Laadli (ਭਾਗ ਪੰਜਾਹ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਗੁੱਡੀ ਬੂਹੇ ਦਾ ਓਹਲਾ ਕਰਕੇ ਇੱਕ ਸੀਣ ਮਾਰ ਲਿਆ ਕਰੇ, ਨਾਲੇ ਰੋ ਕੇ ਫੋਟੋ ਦੇਖ ਲਿਆ ਕਰੇ ਬਿੱਟੂ ਤੇ ਆਪਣੀ ਤੇ ਕਮਲ ਵਾਲੀ। ਕੀ ਸੀ ਉਹਦੇ ਮਨ 'ਚ ਉਸ ਸਮੇਂ ਉਹੀ ਜਾਣਦੀ ਸੀ। ਫਿਰ ਸੰਤੋਖੀ ਇੱਕਦਮ ਅੰਦਰ ਆਈ ਤੇ ਆਪਣੇ ਕੰਨਾਂ 'ਚ ਪਾਈਆਂ ਵਾਲੀਆਂ ਉਤਾਰ ਕੇ ਗੁੱਡੀ ਨੂੰ ਦਿੰਦੀ ਹੋਈ ਬੋਲੀ, ਨੀ ਗੁੱਡੀਏ, ਆਹ ਤੂੰ ਪਾ ਲਾ ਅੱਜ, ਨਹੀਂ ਤਾਂ ਕੱਲ੍ਹ ਨੱਠ ਭੱਜ 'ਚ ਰਹਿ ਜਾਣੀਆਂ। ਆਹ ਉਤਾਰ ਦੇ, ਨਿੱਕੀਆਂ ਜਿਹੀਆਂ ਪਾਈਆਂ ਨੇ, ਸਹੁਰੇ ਨਹੀਂ ਚੰਗੀਆਂ ਲੱਗਣੀਆਂ। ਤਾਂ ਗੁੱਡੀ ਬੋਲੀ, ਨਾ ਨਾ ਮਾਏ, ਨਹੀਂ, ਤੂੰ ਆਹੀ ਪਾਈ ਰੱਖ, ਮੈਨੂੰ ਇਹੀ ਨਿੱਕੀਆਂ ਪਸੰਦ ਨੇ, ਤੇਰੇ ਕਿੰਨੀਆਂ ਸੋਹਣੀਆਂ ਲੱਗਦੀਆਂ ਨਾ ਪਾਈਆਂ ਹੋਈਆਂ, ਮੈਥੋਂ ਨਹੀਂ ਪੈਂਦੀਆਂ ਵੱਡੀਆਂ ਵਾਲੀਆਂ, ਮੇਰੇ ਕੰਨ ਦੁਖਦੇ ਨੇ ਫਿਰ। ਸੰਤੋਖੀ ਨੇ ਬੜਾ ਕਿਹਾ, ਬੜਾ ਸਮਝਾਇਆ, ਪਰ ਗੁੱਡੀ ਨੇ ਵਾਲੀਆਂ ਲਈਆਂ ਨਹੀਂ। ਫਿਰ ਸੰਤੋਖੀ ਬੋਲੀ, ਕੋਈ ਨਹੀਂ, ਆਉਣ ਦੇ ਤੇਰੇ ਬਾਪੂ ਜੀ ਨੂੰ, ਉਹੀ ਸਮਝਾਉਣਗੇ ਤੈਨੂੰ, ਮੰਨਦੀ ਨਹੀਂ ਧੀਏ, ਚੰਗੀਆਂ ਨਹੀਂ ਲੱਗਦੀਆਂ ਸਹੁਰੇ ਘਰ 'ਚ ਨਿੱਕੀਆਂ ਜਿਹੀਆਂ ਛੋਟੀਆਂ ਜਿਹੀਆਂ ਵਾਲੀਆਂ ਨੇ, ਆਹੀ ਪਾ ਮੇਰੇ ਵਾਲੀਆਂ। ਪਰ ਗੁੱਡੀ ਨੇ ਮਾਂ ਨੂੰ ਗੱਲਾਂ 'ਚ ਲਾ ਲਿਆ, ਚੱਲ ਮਾਏ ਦੱਸ ਇਹਦਾ ਗਲਾ ਕਿਵੇਂ ਦਾ ਰੱਖਾਂ? ਸੰਤੋਖੀ ਗੁੱਡੀ ਨੂੰ ਦੱਸਣ ਲੱਗੀ ਤੇ ਫਿਰ ਕੋਈ ਹੋਰ ਚੀਜ਼ ਫੜ ਕੇ ਬੈਠ ਗਈ ਕਿ ਇਹਦੇ 'ਚ ਆਹ ਰੱਖ ਲਾ, ਆਹ ਰੱਖ ਲਾ, ਆਹ ਚੀਜ਼ਾਂ ਪਾ ਲਾ। ਫਿਰ ਇੱਕਦਮ ਗੱਲਾਂ ਕਰਦੀ ਸੰਤੋਖੀ ਨੇ ਗੁੱਡੀ ਨੂੰ ਚੁੱਪ-ਚੁੱਪ ਕੰਮ ਕਰਦੀ ਨੂੰ ਵੇਖ ਕੇ ਪੁੱਛਿਆ, ਗੁੱਡੀਏ ਇੱਕ ਗੱਲ ਤਾਂ ਦੱਸ। ਗੁੱਡੀ ਬੋਲੀ, ਹਾਂ ਮਾਏ। ਤਾਂ ਸੰਤੋਖੀ ਬੋਲੀ, ਗੁੱਡੀ ਤੈਨੂੰ ਬਿੱਟੂ ਨੇ ਕੀ ਪੁੱਛਿਆ ਸੀ? ਮੇਰਾ ਮਤਲਬ ਕੀ ਗੱਲ ਕੀਤੀ ਸੀ ਤੇਰੇ ਨਾਲ? ਗੁੱਡੀ ਮਾਂ ਵੱਲ ਵੇਖਣ ਲੱਗੀ ਤੇ ਵੇਖਦੀ ਨੇ ਅੱਖਾਂ ਹੇਠਾਂ ਝੁਕਾ ਲਈਆਂ ਤੇ ਬੋਲੀ, ਕੁਝ ਨਹੀਂ, ਕੁਝ ਵੀ ਤਾਂ ਨਹੀਂ, ਬਸ ਕੁਝ ਨਹੀਂ ਪੁੱਛਿਆ। ਤਾਂ ਮਾਂ ਨੇ ਗੁੱਡੀ ਦੀਆਂ ਗੱਲ੍ਹਾਂ ਤੇ ਹੱਥ ਰੱਖਿਆ ਤੇ ਪਿਆਰ ਨਾਲ ਪਲੋਸਿਆ ਤੇ ਕਿਹਾ, ਮੈਨੂੰ ਦੱਸ ਧੀਏ ਕੀ ਪੁੱਛਿਆ ਸੀ? ਤਾਂ ਗੁੱਡੀ ਬੋਲੀ, ਉਹ ਬਸ ਉਹ ਤਾਂ ਪੁੱਛ ਰਿਹਾ ਸੀ ਕਿ ਤੇਰੀ ਮਰਜ਼ੀ ਹੈ ਨਾ, ਕੋਈ ਜ਼ਬਰਦਸਤੀ ਹਾਂ ਤਾਂ ਨਹੀਂ ਕਰੀ ਤੂੰ? ਤਾਂ ਸੰਤੋਖੀ ਥੋੜ੍ਹਾ ਮੁਸਕਰਾ ਪਈ ਤੇ ਗੁੱਡੀ ਨੂੰ ਗਲੇ ਲਾਇਆ। ਫਿਰ ਬੋਲੀ, ਦੇਖ ਅਸੀਂ ਤੈਨੂੰ ਇੰਨੀ ਗੱਲ ਵੀ ਨਹੀਂ ਪੁੱਛੀ, ਉਹ ਅਗਲਿਆਂ ਨੇ ਇੰਨਾ ਪੁੱਛਿਆ। ਪਹਿਲਾਂ ਰੱਬਾ ਬਾਹਲੀਆਂ ਵੱਡੀਆਂ ਉਮਰਾਂ ਦੇਈਂ ਮੁੰਡੇ ਨੂੰ, ਬਹੁਤ ਚੰਗਾ ਬਿੱਟੂ। ਫਿਰ ਹੱਸ ਕੇ ਸੰਤੋਖੀ ਬੋਲੀ, ਮਾਤਾ ਮਾਤਾ ਕਰਦਾ ਸੀ ਉਦੋਂ ਮੈਨੂੰ, ਬਹੁਤ ਹੀ ਚੰਗਾ ਬੀਬਾ ਪੋਤਾ। ਫਿਰ ਬਾਹਰੋਂ ਕਿਸੇ ਦੇ ਆਉਣ ਦੀ ਬਿੜਕ ਜਿਹੀ ਹੋਈ, ਰੱਬਾ ਮੇਰੀਆਂ ਧੀਆਂ ਨੂੰ ਹੱਸਦੀਆਂ ਰੱਖੀਂ, ਹਮੇਸ਼ਾ ਬੋਲਦੀ ਹੋਈ ਸੰਤੋਖੀ ਬਾਹਰ ਵੱਲ ਨੂੰ ਚਲੀ ਗਈ। ਬਾਹਰ ਦੇਖਿਆ ਮਲਕੀਤ ਆਇਆ ਸੀ ਸਮਾਨ ਲੈ ਕੇ। ਕੁਝ ਚੀਜ਼ਾਂ ਸੰਤੋਖੀ ਨੂੰ ਦੇ ਕੇ ਇੱਕ ਝੋਲਾ ਇੱਕ ਪਾਸੇ ਅੱਡ ਰੱਖ ਦਿੱਤਾ। ਸੰਤੋਖੀ ਪੁੱਛਣ ਲੱਗੀ, ਉਹਦੇ 'ਚ ਕੀ ਆ? ਤਾਂ ਮਲਕੀਤ ਬੋਲਿਆ, ਬਾਅਦ 'ਚ ਦੱਸਾਂਗਾ। ਫਿਰ ਕਮਰੇ 'ਚ ਆ ਕੇ ਗੁੱਡੀ ਨੂੰ ਵੇਖਣ ਲੱਗਾ। ਗੁੱਡੀ ਸੂਟ ਸਿਉਣ ਲੱਗੀ ਹੋਈ ਸੀ। ਖੁਸ਼ ਹੋ ਕੇ ਦੇਖੀ ਗਿਆ ਮਲਕੀਤ ਗੁੱਡੀ ਨੂੰ, ਫਿਰ ਬੋਲਿਆ, ਗੁੱਡੀਏ ਚਾਹ ਤਾਂ ਪਿਲਾ ਦੇ ਮੱਲ, ਫੇਰ ਤਾਂ ਮੈਂ ਤੇਰੀ ਮਾਂ ਦੇ ਹੱਥ ਦੀ ਚਾਹ ਹੀ ਪੀਆ ਕਰਨੀ ਆ। ਗੁੱਡੀ ਭੱਜ ਕੇ ਰਸੋਈ ਵਿੱਚ ਚਲੀ ਗਈ। ਮਲਕੀਤ ਬੈਠਾ ਹੋਇਆ ਬਾਹਰ ਬੈਠਾ ਹੋਇਆ ਸੁਰਿੰਦਰ, ਗੁਰਜਸ ਤੇ ਬਿੱਟੂ ਤਿੰਨੋਂ ਜਵਾਈਆਂ ਦੇ ਨਾਮ ਲੈ ਕੇ ਖੁਸ਼ ਹੋ ਰਿਹਾ ਸੀ। ਫਿਰ ਸੰਤੋਖੀ ਨੂੰ ਕਹਿਣ ਲੱਗਾ, ਕਰਨੈਲ ਦੇ ਹੱਥੋਂ ਤਿੰਨਾਂ ਧੀਆਂ ਦੇ ਰਿਸ਼ਤੇ ਲਿਖੇ ਸੀ। ਬੱਲੇ ਵੇ ਕਰਨੈਲ ਸਿਆਂ, ਮੈਂ ਤੇਰਾ ਸੱਚੀ ਦੇਣ ਕਿਵੇਂ ਦੇਵਾਂਗਾ? ਸੰਤੋਖੀ ਵੀ ਕਹਿਣ ਲੱਗੀ, ਹਾਂ ਗੁੱਡੀ ਦੇ ਬਾਪੂ, ਸਹੀ ਕਹਿਣਾ ਤੂੰ। ਅੱਜ ਮਲਕੀਤ ਨੂੰ ਸੱਚੀ ਖੁਸ਼ੀ ਸੀ ਮਨ 'ਚ, ਕੋਈ ਡਰ ਨਹੀਂ ਸੀ, ਬੇਫਿਕਰਾ ਸੀ ਮਲਕੀਤ ਗੁੱਡੀ ਤੇ ਬਿੱਟੂ ਦੇ ਰਿਸ਼ਤੇ ਲਈ। ਇੰਨੇ ਨੂੰ ਗੁੱਡੀ ਚਾਹ ਲਿਆਈ ਤੇ ਚਾਹ ਪੀਂਦੇ ਹੋਏ ਕਹਿਣ ਲੱਗੀ, ਅੱਜ ਦਾ ਦਿਨ ਜਲਦੀ ਨਾ ਮੁੱਕੇ, ਮੈਂ ਤਾਂ ਅੱਜ ਰੱਜ ਕੇ ਗੱਲਾਂ ਕਰਨੀਆਂ ਨੇ। ਸੰਤੋਖੀ ਹੱਸ ਪਈ ਤੇ ਬੋਲੀ, ਤੱਤ ਪੜੱਤੀ ਹੋ ਗਿਆ ਸਭ, ਪਤਾ ਹੀ ਨਹੀਂ ਚੱਲਾ। ਮਲਕੀਤ ਵੀ ਹੱਸ ਪਿਆ ਤੇ ਗੱਲਾਂ ਬਾਤਾਂ ਕਰਦੇ ਤਿੰਨੋਂ ਜਾਣੇ ਚਾਹ ਪੀਣ ਲੱਗੇ। ਰਾਤ ਦੀ ਰੋਟੀ ਖਾਣ ਤੋਂ ਪਹਿਲਾਂ ਗੁੱਡੀ ਨੇ ਸੂਟ ਤਿਆਰ ਕਰ ਲਿਆ। ਬਸ ਦੋ ਕੁ ਤੋਪੇ ਰਹਿ ਗਏ ਤਰਪਾਈ ਦੇ। ਫਿਰ ਮਾਂ ਨੂੰ ਪਾ ਕੇ ਵੀ ਦਿਖਾ ਦਿੱਤਾ ਤੇ ਇੱਕ ਪਾਸੇ ਜੋੜ ਕੇ ਰੱਖ ਦਿੱਤਾ। ਫਿਰ ਮਲਕੀਤ ਬੋਲਿਆ, ਗੁੱਡੀਏ ਉਹ ਝੋਲਾ ਲਿਆਈ ਜਰਾ। ਤਾਂ ਗੁੱਡੀ ਝੋਲਾ ਝੋਲਾ ਲੈ ਆਈ ਤੇ ਮਲਕੀਤ ਨੂੰ ਦੇ ਦਿੱਤਾ। ਮਲਕੀਤ ਨੇ ਵਿੱਚੋਂ ਚੂੜੀਆਂ ਕੱਢ ਕੇ ਦਿੱਤੀਆਂ, ਲਾਲ ਰੰਗ ਦੀਆਂ, ਸੂਹੇ ਰੰਗ ਦੀਆਂ ਚੂੜੀਆਂ, ਤੇ ਗੁੱਡੀ ਨੂੰ ਕਹਿਣ ਲੱਗਾ, ਇਹ ਵੀ ਪਾ ਲਈ ਸਵੇਰੇ। ਗੁੱਡੀ ਬਹੁਤ ਖੁਸ਼ ਹੋਈ ਤੇ ਸੂਟ ਤੇ ਰੱਖ ਦਿੱਤੀਆਂ। ਫਿਰ ਤਿੰਨੇ ਰੋਟੀ ਖਾਣ ਲੱਗੇ ਗੱਲਾਂ ਬਾਤਾਂ ਕਰਦੇ। ਰਾਤ ਨੂੰ ਜਦੋਂ ਸਾਰੇ ਸੌਂ ਗਏ ਤੇ ਅੱਧੀ ਰਾਤ ਨੂੰ ਗੁੱਡੀ ਉੱਠ ਕੇ ਬਾਪੂ ਜੀ ਤੇ ਮਾਂ ਨੂੰ ਵੇਖਣ ਲੱਗੀ, ਘਰ ਨੂੰ ਵੇਖਣ ਲੱਗੀ ਤੇ ਇੱਕਦਮ ਹੌਲ ਪੈਣ ਲੱਗੇ ਕਿ ਕੱਲ੍ਹ ਮੈਂ ਸੱਚੀ ਚਲੀ ਜਾਣਾ, ਹਾਏ ਰੱਬਾ, ਮੇਰੇ ਮਾਪਿਆਂ ਦਾ ਧਿਆਨ ਕੌਣ ਰੱਖੂਗਾ। ਰੋਣ ਲੱਗੀ ਤੇ ਗੁੱਡੀ ਨੂੰ ਰੋਂਦਾ ਹੋਇਆ ਦੇਖ ਕੇ ਮਲਕੀਤ ਦੀ ਅੱਖ ਖੁੱਲ੍ਹ ਗਈ। ਝੱਟ ਦੇ ਉੱਠ ਕੇ ਗੁੱਡੀ ਕੋਲ ਆਇਆ ਤੇ ਪੁੱਛਣ ਲੱਗਾ, ਕੀ ਹੋਇਆ ਮੱਲ? ਸੰਤੋਖੀ ਵੀ ਉੱਠ ਗਈ ਆਵਾਜ਼ ਸੁਣ ਕੇ, ਕੀ ਹੋਇਆ ਗੁੱਡੀ? ਮੱਲ ਕੀ ਹੋਇਆ? ਨਾ ਧੀਏ ਰੋ ਨਾ, ਹੁਣ ਤਾਂ ਤੂੰ ਸਹੁਰੇ ਚਲੀ ਜਾਣਾ, ਸੁੱਖ ਨਾਲ ਖੁਸ਼ੀਆਂ ਦਾ ਵੇਲਾ ਏ। ਕਿਸੇ ਨੂੰ ਨੀਂਦ ਨਹੀਂ ਆ ਰਹੀ ਸੀ। ਗੁੱਡੀ ਰੋਂਦੀ ਹੋਈ ਕਹਿਣ ਲੱਗੀ, ਮੈਨੂੰ ਨੀਂਦ ਨਹੀਂ ਆਉਂਦੀ। ਤਾਂ ਸੰਤੋਖੀ ਬੋਲੀ, ਕੋਈ ਨਹੀਂ, ਆਪਾਂ ਗੱਲਾਂ ਬਾਤਾਂ ਕਰਦੇ ਹਾਂ ਅੱਜ, ਧੀਏ ਆਪਾਂ ਨਹੀਂ ਸੌਣਾ ਅੱਜ। ਫਿਰ ਗੱਲਾਂ ਕਰਦੇ ਹੋਏ ਬਚਪਨ ਦੀਆਂ ਗੱਲਾਂ ਕਰਨ ਲੱਗੇ ਤਿੰਨੋਂ, ਸ਼ਿੰਦਰੋ ਦੀਆਂ, ਬਿੰਦਰੋ ਦੀਆਂ, ਗੁੱਡੀ ਦੀਆਂ। ਫਿਰ ਸੰਤੋਖੀ ਗੁੱਡੀ ਦੇ ਹੱਥਾਂ ਵੱਲ ਵੇਖਣ ਲੱਗੀ ਤੇ ਮਨ 'ਚ ਕੁਝ ਆਇਆ ਤੇ ਰਸੋਈ ਵੱਲ ਚਲੀ ਗਈ। ਕੌਲੀ 'ਚ ਥੋੜ੍ਹੀ ਜਿਹੀ ਮਹਿੰਦੀ ਘੋਲ ਕੇ ਲਿਆਈ ਤੇ ਗੁੱਡੀ ਦੇ ਹੱਥਾਂ 'ਤੇ ਟਿੱਕੇ ਲਾ ਦਿੱਤੇ ਤੇ ਕਹਿਣ ਲੱਗੀ, ਆਹ ਸ਼ਗਨ ਤਾਂ ਰਹਿ ਹੀ ਗਿਆ ਸੀ, ਮੈਂ ਤਾਂ ਭੁੱਲ ਹੀ ਗਈ ਸੀ ਮਹਿੰਦੀ ਲਾਣੀ ਤੇਰੇ। ਫਿਰ ਸੰਤੋਖੀ ਮਹਿੰਦੀ ਲਾਉਂਦੀ ਹੋਈ ਕੋਈ ਗੀਤ ਗਾਣ ਲੱਗੀ, ਨੀ ਲੈ ਦੇ ਮਾਏ ਕਾਲਿਆਂ ਬਾਗਾਂ ਦੀ ਮਹਿੰਦੀ, ਨੀ ਲੈ ਦੇ ਮਾਏ ਕਾਲਿਆਂ ਬਾਗਾਂ ਦੀ ਮਹਿੰਦੀ। ਗੁੱਡੀ ਦੀਆਂ ਅੱਖਾਂ 'ਚ ਖੁਸ਼ੀ ਨਾਲ ਹੰਝੂ ਆ ਗਏ ਤੇ ਉਹਨੇ ਮਾਂ ਦੇ ਹੱਥਾਂ 'ਤੇ ਵੀ ਟਿੱਕੇ ਧਰ ਦਿੱਤੇ। ਦੇਖਦੇ ਦੇਖਦੇ ਦਿਨ ਚੜ੍ਹ ਗਿਆ। ਪੰਜ ਵਜਦੇ ਹੀ ਮਲਕੀਤ ਨਹਾ ਧੋ ਲਿਆ, ਪਾਠ ਕਰਨ ਬਹਿ ਗਿਆ।
ਫਿਰ ਸੰਤੋਖੀ ਵੀ ਨਹਾ ਕੇ ਪਾਠ ਕਰਨ ਬਹਿ ਗਈ। ਗੁੱਡੀ ਨੇ ਵੀ ਪਾਠ ਕਰ ਲਿਆ, ਨਹਾ ਲਈ ਸੀ। ਚਾਹ ਪਾਣੀ ਪੀਣ ਮਗਰੋਂ ਮਲਕੀਤ ਕਹਿਣ ਲੱਗਾ, ਸਾਢੇ ਕੁ ਨੌ ਵਜੇ ਚੱਲਦੇ ਆਂ ਗੁਰਦੁਆਰਾ ਸਾਹਿਬ, ਦਸ ਵਜੇ ਤੱਕ ਸਾਰਿਆਂ ਨੇ ਆ ਜਾਣਾ, ਕਰਨੈਲ ਦੱਸਦਾ ਸੀ। ਕਰਦੇ ਕਰਦੇ ਗੁੱਡੀ ਵੀ ਤਿਆਰ ਹੋ ਗਈ। ਜਾਣ ਤੋਂ ਪਹਿਲਾਂ ਸੰਤੋਖੀ ਨੇ ਗਲੀ 'ਚ ਦੇਖਿਆ ਕੋਈ ਹੈ ਤਾਂ ਨਹੀਂ, ਪਹਿਲਾਂ ਨਹੀਂ ਦੱਸਣਾ, ਬਾਅਦ 'ਚ ਹੀ ਦੱਸੂੰਗੀ ਮਗਰੋਂ। ਕੱਲੀ ਗੱਲਾਂ ਕਰਦੀ ਬਾਹਰ ਬੂਹੇ ਕੰਨੀ ਵੇਖਣ ਲੱਗੀ। ਗੁੱਡੀ ਅੰਦਰ ਸਮਾਨ ਜਿਹਾ ਵੱਡੇ ਥੈਲੇ 'ਚ ਪਾ ਰਹੀ ਸੀ, ਵਿੱਚੇ ਹੀ ਉਹ ਫੋਟੋ ਵੀ ਰੱਖ ਲਈ ਸੂਟਾਂ 'ਤੇ ਇੱਕ ਪਾਸੇ। ਮਲਕੀਤ ਕਹਿਣ ਲੱਗਾ, ਧੀਏ ਲਾਵਾਂ ਤੋਂ ਮਗਰੋਂ ਘਰ ਹੀ ਆਉਣਾ ਫੇਰਾ ਪਾਉਣ, ਉਦੋਂ ਜਿਹੜਾ ਸਮਾਨ ਲੈ ਕੇ ਜਾਣਾ ਨਾ ਉਹ ਇੱਕ ਪਾਸੇ ਰੱਖ ਦੇ, ਮੈਂ ਬਿੱਟੂ ਨੂੰ ਦੇ ਦੇਵਾਂਗਾ। ਗੁੱਡੀ ਨੇ ਕਿਹਾ, ਇਹ ਥੈਲਾ ਹੀ ਆ ਵੱਡਾ ਜਿਹਾ, ਸਾਰਾ ਕੁਛ ਆ ਗਿਆ ਇਹਦੇ 'ਚ। ਬਾਹਰ ਕੋਈ ਨਹੀਂ ਸੀ ਆਂਢ ਗੁਆਂਢ 'ਚ, ਤਾਂ ਸੰਤੋਖੀ ਅੰਦਰ ਆ ਕੇ ਬੋਲੀ, ਚਲੋ ਚੱਲੀਏ ਗੁਰਦੁਆਰਾ ਸਾਹਿਬ। ਫਿਰ ਬਦੋ ਬਦੀ ਵਾਰ-ਵਾਰ ਕਹਿਣ ਤੇ ਮਲਕੀਤ ਤੇ ਸੰਤੋਖੀ ਨੇ ਗੁੱਡੀ ਦੇ ਕੰਨਾਂ 'ਚ ਦੂਜੀਆਂ ਵਾਲੀਆਂ ਪਵਾਈਆਂ, ਪਰ ਗੁੱਡੀ ਮੰਨਦੀ ਨਹੀਂ ਪਈ ਸੀ ਤੇ ਫਿਰ ਵੀ ਮਲਕੀਤ ਤੇ ਸੰਤੋਖੀ ਨੇ ਉਹਦੇ ਪਵਾ ਦਿੱਤੀਆਂ। ਸੰਤੋਖੀ ਤੇ ਮਲਕੀਤ ਵੇਖਣ ਲੱਗੇ, ਲਾਲ ਭਾਰੀ ਸੂਟ 'ਚ ਸੋਹਣੀ ਜਿਹੀ ਫੁਲਕਾਰੀ ਦੀ ਚੁੰਨੀ ਲਈ, ਪੰਜਾਬੀ ਜੁੱਤੀ ਪਾਈ, ਲਾਲ ਚੂੜੀਆਂ ਪਾਈ ਗੁੱਡੀ ਬਹੁਤ ਪਿਆਰੀ ਗੁੱਡੀਆਂ ਵਰਗੀ ਲੱਗ ਰਹੀ ਸੀ। ਹੱਥਾਂ ਦੀ ਗੂੜ੍ਹੀ ਹੋਈ ਮਹਿੰਦੀ ਗੋਰੇ ਹੱਥਾਂ 'ਤੇ ਹੋਰ ਵੀ ਸੋਹਣੀ ਲੱਗ ਰਹੀ ਸੀ। ਹੁਣ ਤਿੰਨੋਂ ਜਾਣੇ ਗੁਰਦੁਆਰਾ ਸਾਹਿਬ ਆ ਗਏ। ਮੱਥਾ ਟੇਕ ਕੇ ਇੱਕ ਪਾਸੇ ਬੈਠੇ ਸਨ ਕਿ ਬਿੱਟੂ ਵੀ ਆਪਣੇ ਪਰਿਵਾਰ ਸਹਿਤ ਆ ਗਿਆ। ਗੁਰਭੇਜ ਹੋਰੀ, ਕਮਲ ਦੇ ਮਾਪੇ, ਕਰਨੈਲ ਵੀ ਸਾਰੇ ਆ ਗਏ। ਲਾਲ ਰੰਗ ਦੀ ਗੁੱਡੀ ਦੇ ਸੂਟ ਨਾਲ ਦੀ ਪੱਗ ਬੰਨ੍ਹ ਕੇ ਆਇਆ ਸੀ ਬਿੱਟੂ, ਬਹੁਤ ਸੋਹਣਾ ਲੱਗ ਰਿਹਾ ਸੀ। ਬਿੱਟੂ ਹੋਰੀ ਵੀ ਮੱਥਾ ਟੇਕ ਕੇ ਇੱਕ ਪਾਸੇ ਬੈਠ ਗਏ। ਸਾਰੇ ਜਾਣੇ ਮੱਥਾ ਟੇਕ ਕੇ ਆਪੋ ਆਪਣੀਆਂ ਜਗ੍ਹਾਵਾਂ 'ਤੇ ਬੈਠ ਗਏ। ਇੰਨੇ ਨੂੰ ਗੁਰਜੀਤ ਤੇ ਉਹਦਾ ਪ੍ਰਾਹੁਣਾ ਵੀ ਆ ਗਏ। ਉਹ ਵੀ ਨਾਲ ਹੀ ਆਏ ਹੋਏ ਸਨ ਬਿੱਟੂ ਹੋਰਾਂ ਦੇ। ਮਲਕੀਤ ਕਰਨੈਲ ਕੰਨੀ ਵੇਖਣ ਲੱਗਾ ਜਿਵੇਂ ਕੁਝ ਪੁੱਛ ਰਿਹਾ ਹੋਵੇ। ਫਿਰ ਕਰਨੈਲ ਥੋੜ੍ਹਾ ਇੱਕ ਪਾਸੇ ਗਿਆ ਤਾਂ ਮਲਕੀਤ ਵੀ ਉਹਦੇ ਕੋਲ ਚਲਾ ਗਿਆ। ਸੰਤੋਖੀ ਵੇਖਣ ਲੱਗੀ, ਪਤਾ ਨਹੀਂ ਖੌਰੇ ਕਿੱਥੇ ਚੱਲੇ ਨੇ। ਥੋੜ੍ਹੀ ਦੇਰ ਮਗਰੋਂ ਮਲਕੀਤ ਆਪਣੀ ਜਗ੍ਹਾ 'ਤੇ ਆ ਕੇ ਬੈਠ ਬੈਠ ਗਿਆ। ਸੰਤੋਖੀ ਕੁਝ ਪੁੱਛਣ ਹੀ ਲੱਗੀ ਤਾਂ ਮਲਕੀਤ ਨੇ ਅੱਗੇ ਵੱਲ ਨੂੰ ਵੇਖਣ ਨੂੰ ਇਸ਼ਾਰਾ ਕੀਤਾ। ਪੰਜ ਕੁ ਮਿੰਟ ਸਭ ਸ਼ਾਂਤ ਬੈਠੇ ਹੀ ਸਨ ਕਿ ਬਾਹਰੋਂ ਹਲਕੀ ਜਿਹੀ ਆਵਾਜ਼ ਆਈ, ਭੈਣੇ ਭੈਣੇ, ਤੇ ਗੁੱਡੀ ਨੂੰ ਜਾਪਿਆ ਜਿਵੇਂ ਸ਼ਿੰਦਰੋ ਦੀ ਆਵਾਜ਼ ਆ। ਮੂੰਹ ਹੇਠਾਂ ਕਰਕੇ ਬੈਠੀ ਸੀ ਤਾਂ ਉੱਪਰ ਚੁੱਕਿਆ ਹੀ ਨਹੀਂ। ਇੰਨੇ ਨੂੰ ਮੱਥਾ ਟੇਕ ਕੇ ਇੱਕ ਕੁੜੀ ਨੇ ਗੁੱਡੀ ਦੇ ਮੋਢੇ 'ਤੇ ਹੱਥ ਰੱਖ ਕੇ ਕਿਹਾ, ਭੈਣੇ, ਤੇ ਨਾਲ ਬਹਿ ਗਈ। ਗੁੱਡੀ ਨੇ ਜਿਵੇਂ ਹੀ ਮੂੰਹ ਘੁਮਾਇਆ ਤਾਂ ਵੇਖਿਆ ਕੋਈ ਹੋਰ ਨਹੀਂ, ਸ਼ਿੰਦਰੋ ਹੀ ਆਈ ਸੀ ਗੁਰਜੱਸ ਨਾਲ। ਗੁਰਜੱਸ ਨੇ ਮੱਥਾ ਟੇਕ ਕੇ ਸਾਰਿਆਂ ਨੂੰ ਦੂਰੋਂ ਹੀ ਸਤਿ ਸ਼੍ਰੀ ਅਕਾਲ ਬੁਲਾਈ। ਗੁੱਡੀ ਦੇਖਦੀ ਹੀ ਰਹਿ ਗਈ। ਮਲਕੀਤ ਹੱਸ ਪਿਆ। ਸੰਤੋਖੀ ਵੀ ਵੇਖਦੀ ਪਈ ਸੀ। ਨੀ ਸ਼ਿੰਦਰੋ, ਤੂੰ ਕਿਵੇਂ? ਤਾਂ ਮਲਕੀਤ ਨੇ ਚੁੱਪ ਬੈਠਣ ਨੂੰ ਕਿਹਾ ਕਿ ਗੁਰੂ ਘਰ ਵਿੱਚ ਬੈਠੇ ਆਂ, ਕੁਝ ਨਹੀਂ ਬੋਲਣਾ, ਇਸ਼ਾਰਾ ਕੀਤਾ। ਫਿਰ ਸ਼ਿੰਦਰੋ ਬਾਪੂ ਜੀ ਨੂੰ ਮਿਲ ਕੇ ਮਾਂ ਕੋਲ ਗਈ ਤੇ ਕਹਿਣ ਲੱਗੀ, ਕਰਨੈਲ ਚਾਚੇ ਹੋਰੀਂ ਆਏ ਸੀ ਕੱਲ੍ਹ, ਬਾਹਰੋਂ ਬਾਹਰ ਹੀ ਚਲੇ ਗਏ, ਅੰਦਰ ਕੋਈ ਵੀ ਨਹੀਂ ਆਇਆ। ਕਹਿ ਰਹੇ ਸੀ ਅੱਜ ਹੀ ਚਲੀ ਜਾ ਪੇਕੀ। ਮਾਏ ਮੈਂ ਤਾਂ ਕੱਲ੍ਹ ਹੀ ਆ ਜਾਣਾ ਸੀ, ਪਰ ਮੇਰੀ ਸੱਸ ਢਿੱਲੀ ਸੀ ਤਾਂ ਆਇਆ ਨਹੀਂ ਗਿਆ ਮੇਰੇ ਤੋਂ।
ਤਾਂ ਮੈਂ ਤਾਂ ਹੁਣ ਵੀ ਲੇਟ ਹੋ ਗਈ। ਸੰਤੋਖੀ ਕਹਿਣ ਲੱਗੀ, ਕੋਈ ਨਹੀਂ ਧੀਏ, ਪਹਿਲਾਂ ਸਹੁਰਾ ਪਰਿਵਾਰ ਆ, ਉਹਨਾਂ ਨੂੰ ਵੀ ਵੇਖਣਾ ਜ਼ਰੂਰੀ ਆ। ਫਿਰ ਸੰਤੋਖੀ ਸੋਚਣ ਲੱਗੀ, ਗੁੱਡੀ ਦੇ ਬਾਪੂ ਨੇ ਕਰਨੈਲ ਵੀਰ ਨੂੰ ਤਾਂ ਹੀ ਇਕੱਲੇ 'ਚ ਕੋਈ ਗੱਲ ਕਹੀ ਸੀ, ਕਿਤੇ ਇਹੀ ਕਿਹਾ ਹੋਣਾ ਕਿ ਸ਼ਿੰਦਰੋ ਨੂੰ ਸੁਨੇਹਾ ਘੱਲ ਦੇਵੀਂ। ਫਿਰ ਅੱਖਾਂ ਨਮ ਕਰਕੇ ਮਲਕੀਤ ਕੰਨੀ ਵੇਖਣ ਲੱਗੀ ਤੇ ਮਲਕੀਤ ਹਲਕਾ ਜਿਹਾ ਮੁਸਕਰਾ ਪਿਆ। ਸੰਤੋਖੀ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਕਿ ਸ਼ਿੰਦਰੋ ਆਈ ਆ। ਇੰਨੇ ਨੂੰ ਸ਼ਿੰਦਰੋ ਉੱਠ ਕੇ ਗੁੱਡੀ ਕੋਲ ਆ ਗਈ ਤੇ ਉਹਦੇ ਲਾਗੇ ਹੀ ਬੈਠੀ ਰਹੀ। ਥੋੜ੍ਹੀ ਦੇਰ ਮਗਰੋਂ ਭਾਈ ਜੀ ਨੇ ਅਰਦਾਸ ਕੀਤੀ, ਮਹਾਰਾਜ ਦੀ ਹਜ਼ੂਰੀ ਵਿੱਚ ਗੁੱਡੀ ਤੇ ਬਿੱਟੂ ਦਾ ਆਨੰਦ ਕਾਰਜ ਹੋਇਆ। ਦੋਹਾਂ ਪਰਿਵਾਰਾਂ ਨੂੰ ਵਧਾਈਆਂ ਦਿੱਤੀਆਂ ਗਈਆਂ। ਸੰਤੋਖੀ ਨੇ ਸ਼ਿੰਦਰੋ ਤੇ ਗੁਰਜੱਸ ਨੂੰ ਘਰ ਜਾਣ ਨੂੰ ਕਿਹਾ ਕਿ ਥੋੜ੍ਹਾ ਖਾਣ ਪੀਣ ਦਾ ਇੰਤਜ਼ਾਮ ਕਰ ਲਓ, ਕਿਉਂਕਿ ਫੇਰਾ ਪਾਣਾ ਹੁਣ ਉੱਥੇ ਹੀ ਪਹੁੰਚਾਂਗੇ ਸਾਰੇ। ਇੱਧਰ ਗੁੱਡੀ ਹੁਣ ਭੋਲੀ ਹੋਰਾਂ ਨਾਲ ਸੀ, ਬਿੱਟੂ ਕੋਲ ਹੀ ਖਲੋਤੀ ਸੀ। ਕਾਕੀ ਨੂੰ ਵੀ ਚੁੱਕ ਰੱਖਿਆ ਸੀ ਗੁੱਡੀ ਨੇ। ਗੁਰਭੇਜ ਨੇ, ਸੁਰਜੀਤ ਨੇ ਗੁੱਡੀ ਨੂੰ ਬਹੁਤ ਪਿਆਰ ਦਿੱਤਾ, ਬਿੱਟੂ ਨੂੰ ਬਹੁਤ ਪਿਆਰ ਦਿੱਤਾ। ਬੀਬੀ ਨੇ ਵੀ ਗੁੱਡੀ ਨੂੰ ਗਲੇ ਲਾਇਆ। ਕਮਲ ਦੇ ਮਾਪੇ ਵੀ ਬਹੁਤ ਖੁਸ਼ ਸਨ। ਖੁਸ਼ੀ-ਖੁਸ਼ੀ ਸਾਰਿਆਂ ਨੇ ਰੱਬ ਦਾ ਇੱਕ ਵਾਰ ਫੇਰ ਤੋਂ ਸ਼ੁਕਰਾਨਾ ਕੀਤਾ ਤੇ ਹੌਲੀ-ਹੌਲੀ ਕਰਦੇ ਗੁਰਦੁਆਰਾ ਸਾਹਿਬ ਤੋਂ ਬਾਹਰ ਵੱਲ ਨੂੰ ਆ ਗਏ। ਇੱਕ ਪਾਸੇ ਬਹਿ ਕੇ ਮਲਕੀਤ ਨੇ ਸਾਰਿਆਂ ਨੂੰ ਹੁਣ ਘਰ ਚੱਲਣ ਨੂੰ ਕਿਹਾ ਕਿ ਉੱਥੋਂ ਤੋਰਨਾ ਗੁੱਡੀ ਨੂੰ, ਉੱਥੇ ਵਿਦਾਈ ਕਰਨੀ ਆ ਤੇ ਸਮਾਨ ਵੀ ਦੇਣਾ। ਮਲਕੀਤ ਨੇ ਕਰਨੈਲ ਦਾ ਬਹੁਤ ਧੰਨਵਾਦ ਕੀਤਾ ਸ਼ਿੰਦਰੋ ਨੂੰ ਵੀ ਸੁਨੇਹਾ ਘੱਲਣ ਲਈ। ਤਾਂ ਕਰਨੈਲ ਨੇ ਕਿਹਾ ਵੀ ਤੂੰ ਨਾ ਵੀ ਕਹਿੰਦਾ ਤਾਂ ਵੀ ਮੈਂ ਕਹਿ ਦੇਣਾ ਸੀ ਸ਼ਿੰਦਰੋ ਬਾਰੇ, ਤੂੰ ਚਿੰਤਾ ਨਾ ਕਰ, ਮੈਂ ਹੈਗਾ ਨਾ, ਸਭ ਸਹੀ ਹੋਣਾ ਵਾ। ਤੇ ਉਹਨੇ ਫਿਰ ਕਰਨੈਲ ਬੋਲਿਆ ਕਿ ਸਭ ਤੋਂ ਵੱਧ ਤਾਂ ਧੰਨਵਾਦ ਗੁਰਭੇਜ ਵੀਰ ਹੋਰਾਂ ਦਾ, ਕਮਲ ਦੇ ਮਾਪਿਆਂ ਦਾ ਬਣਦਾ। ਉਹਨਾਂ ਨੇ ਕਿਹਾ ਉੱਧਰੋਂ ਹੋ ਕੇ ਲੰਘਣਾ ਤੇ ਬਾਹਰੋਂ ਬਾਹਰ ਹੀ ਕਹਿ ਆਇਆ ਫਿਰ ਅਸੀਂ। ਫਿਰ ਮਲਕੀਤ ਤੇ ਸੰਤੋਖੀ ਪੈਦਲ ਹੀ ਨਿਕਲ ਗਏ ਘਰ ਨੂੰ। ਬਾਕੀ ਪੰਜ ਦਸ ਕੁ ਮਿੰਟਾਂ ਮਗਰੋਂ ਪਹੁੰਚ ਗਏ ਘਰ। ਸ਼ਿੰਦਰੋ ਤੇ ਗੁਰਜੱਸ ਨੇ ਥੋੜ੍ਹਾ ਬਾਹਲਾ ਖਾਣ ਪੀਣ ਦਾ ਸਮਾਨ ਲਿਆਂਦਾ ਹੋਇਆ ਸੀ। ਇੱਕ ਪਾਸੇ ਸ਼ਿੰਦਰੋ ਨੇ ਦੁੱਧ ਪੱਤੀ ਰੱਖ ਲਿਆ ਕਿਉਂਕਿ ਹੁਣ ਸਾਰੇ ਆ ਗਏ ਸਨ। ਥੋੜ੍ਹੀ ਦੇਰ ਮਗਰੋਂ ਫਿਰ ਬਿੱਟੂ ਹੋਰੀਂ ਜਦੋਂ ਆਏ, ਸ਼ਿੰਦਰੋ ਨੇ ਤੇਲ ਚੋਇਆ ਤੇ ਦੇਖਿਆ ਗਲੀ 'ਚ ਸਾਰੇ ਖਲੋਤੇ ਹੋਏ ਸਨ। ਹਰ ਕੋਈ ਵੇਖ ਰਿਹਾ ਸੀ ਗੁੱਡੀ ਤੇ ਬਿੱਟੂ ਨੂੰ। ਬਿੱਟੂ ਤੇ ਗੁੱਡੀ ਅੰਦਰ ਆ ਗਏ। ਗੁੱਡੀ ਨੇ ਹੁਣ ਵੀ ਕਾਕੀ ਨੂੰ ਚੁੱਕ ਰੱਖਿਆ ਸੀ, ਮਗਰ ਹੀ ਇੱਕ ਇੱਕ ਕਰਕੇ ਸਾਰੇ ਅੰਦਰ ਆ ਗਏ। ਮਿੰਟੋ ਮਿੰਟੀ ਬੈਠਦੇ ਸਾਰ ਸ਼ਿੰਦਰੋ ਨੇ ਸਾਰਿਆਂ ਲਈ ਪਾਣੀ ਲਿਆਂਦਾ, ਮਗਰੋਂ ਦੁੱਧ ਪੱਤੀ ਤੇ ਗੁਰਜੱਸ ਖਾਣ ਲਈ ਸਮੋਸੇ, ਚਮਚਮ, ਮੱਠੀਆਂ ਰੱਖਣ ਲੱਗਾ ਸਭ ਦੇ ਮੂਹਰੇ। ਇੱਕ ਦੋ ਹੋਰ ਖਾਣ ਵਾਲੀਆਂ ਚੀਜ਼ਾਂ ਵੀ ਧਰ ਦਿੱਤੀਆਂ ਮਿੰਟਾਂ ਵਿੱਚ ਗੁਰਜੱਸ ਨੇ। ਸ਼ਿੰਦਰੋ ਤੇ ਗੁਰਜੱਸ ਦੋਹੇ ਨੱਠੇ ਫਿਰਦੇ ਸਨ ਕੰਮ ਲਈ। ਗੁੱਡੀ ਦੀ ਗੋਦੀ 'ਚ ਕੁੜੀ ਥੋੜ੍ਹਾ ਰੋਣ ਲੱਗੀ ਤਾਂ ਗੁੱਡੀ ਆਪੇ ਰਸੋਈ 'ਚ ਜਾ ਕੇ ਬਿਸਕੁਟ ਤੇ ਦੁੱਧ ਲੈਣ ਚਲੀ ਗਈ। ਇੱਕ ਪਾਸੇ ਬਹਿ ਕੇ ਕਾਕੀ ਨੂੰ ਖਵਾਉਣ ਲੱਗੀ। ਭੋਲੀ ਤੇ ਸੁਰਜੀਤ ਵੇਖਣ ਲੱਗੀਆਂ। ਬੀਬੀ ਵੀ ਬਹੁਤ ਖੁਸ਼ ਹੋਈ। ਬਿੱਟੂ ਨੂੰ ਬੀਬੀ ਕਹਿਣ ਲੱਗੀ, ਦੇਖ ਮੱਲ, ਹੁਣ ਤੁਸੀਂ ਹੀ ਪਾਲਣੀ ਆ ਧੀ, ਦੋਹਾਂ ਨੇ ਧਿਆਨ ਰੱਖਣਾ ਮਿਲ ਕੇ। ਗੁੱਡੀ ਨੂੰ ਦੇਖ ਅੱਜ ਹੀ ਕਿਵੇਂ ਉਹਦਾ ਧਿਆਨ ਰੱਖਦੀ ਪਈ ਆ। ਬਿੱਟੂ ਕੁਝ ਨਹੀਂ ਬੋਲਿਆ। ਗੁਰਜੱਸ ਸਾਰਿਆਂ ਨੂੰ ਬਾਰ-ਬਾਰ ਕਹਿਣ ਲੱਗਾ, ਖਾਓ ਜੀ, ਸਮਾਨ ਠੰਡਾ ਹੋ ਜਾਣਾ।
ਫਿਰ ਬਿੱਟੂ ਕੋਲ ਆ ਗਿਆ ਤੇ ਉਹਦੇ ਲਾਗੇ ਬੈਠ ਗਿਆ। ਬਿੱਟੂ ਹੱਸ ਕੇ ਉਹਦੇ ਵੱਲ ਵੇਖਣ ਲੱਗਾ ਤੇ ਨੀਵੀਂ ਪਾ ਲਈ। ਖਾ ਪੀ ਕੇ ਸਾਰੇ ਜਾਣੇ ਹੁਣ ਬਾਰ-ਬਾਰ ਜਾਣ ਦੀ ਕਾਹਲ ਕਰਨ ਲੱਗੇ ਕਿ ਬਹੁਤ ਜ਼ਿਆਦਾ ਟਾਈਮ ਹੋ ਗਿਆ, ਹੁਣ ਸਮੇਂ ਤੇ ਪਹੁੰਚਣਾ ਸੀ ਘਰ। ਹੁਣ ਸਾਰੇ ਉੱਠ ਖਲੋਤੇ। ਗੁੱਡੀ ਦਾ ਥੈਲਾ ਕਾਰ ਵਿੱਚ ਰਖਵਾ ਦਿੱਤਾ। ਫਿਰ ਗੁੱਡੀ ਸਾਰਿਆਂ ਨੂੰ ਮਿਲਣ ਲੱਗੀ। ਬਾਪੂ ਜੀ ਦੇ ਗਲੇ ਲੱਗ ਕੇ ਰੋਈ ਤੇ ਆਪਣਾ ਧਿਆਨ ਰੱਖਣ ਨੂੰ ਕਿਹਾ, ਮਾਂ ਨੂੰ ਵੀ ਧਿਆਨ ਰੱਖਣ ਨੂੰ ਕਿਹਾ। ਸ਼ਿੰਦਰੋ ਦੇ ਗਲੇ ਲੱਗੀ ਤੇ ਛੱਡੇ ਹੀ ਨਾ ਸ਼ਿੰਦਰੋ ਨੂੰ। ਸ਼ਿੰਦਰੋ ਬੋਲੀ, ਮੈਂ ਤੇਰਾ ਪਰਛਾਵਾਂ ਬਣ ਕੇ ਰਹਿਣਾ, ਕਿਹਾ ਸੀ ਨਾ ਮੈਂ ਤੈਨੂੰ। ਰੱਬਾ ਮੇਰੀਆਂ ਭੈਣਾਂ ਨੂੰ ਬਹੁਤ ਖੁਸ਼ੀਆਂ ਮਿਲਣ, ਸ਼ਿੰਦਰੋ ਬੋਲੀ ਤੇ ਜੀਜੇ ਬਿੱਟੂ ਨੂੰ ਹੱਥ ਜੋੜ ਕੇ ਕਹਿਣ ਲੱਗੀ, ਜੀਜੇ ਬਹੁਤ ਚੰਗੀ ਆ ਮੇਰੀ ਭੈਣ, ਬਸ ਧਿਆਨ ਰੱਖੀਂ। ਬਿੱਟੂ ਨੇ ਸ਼ਿੰਦਰੋ ਦੇ ਸਿਰ ਤੇ ਹੱਥ ਧਰਿਆ ਤੇ ਹੱਥ ਜੋੜੇ। ਫਿਰ ਸੰਤੋਖੀ ਤੇ ਮਲਕੀਤ ਦੇ ਪੈਰੀਂ ਹੱਥ ਲਾਏ ਤੇ ਅੱਗੇ ਨੂੰ ਹੋ ਤੁਰਿਆ। ਫਿਰ ਪਿੱਛੇ ਮੁੜ ਕੇ ਆਇਆ ਤੇ ਸੰਤੋਖੀ ਦੇ ਗਲੇ ਮਿਲ ਕੇ ਬੋਲਿਆ, ਮਾਤਾ ਤੂੰ ਆਪਣਾ ਧਿਆਨ ਰੱਖੀਂ। ਸੰਤੋਖੀ ਦੀਆਂ ਅੱਖਾਂ ਭਰ ਗਈਆਂ ਤੇ ਬੋਲੀ, ਹਾਂ ਪੁੱਤ ਤੂੰ ਵੀ ਧਿਆਨ ਰੱਖੀਂ। ਫਿਰ ਮਲਕੀਤ ਦੇ ਗਲੇ ਲੱਗਿਆ ਤੇ ਬੋਲਿਆ, ਬਾਪੂ ਜੀ ਧਿਆਨ ਰੱਖਿਓ। ਮਲਕੀਤ ਨੇ ਬਿੱਟੂ ਦੇ ਸਿਰ ਤੇ ਹੱਥ ਧਰਿਆ ਤੇ ਫਿਰ ਗਲੇ ਲਾਇਆ ਇੱਕ ਵਾਰ। ਜਾਂਦਾ ਹੋਇਆ ਗੁਰਜਸ ਨਾਲ ਵੀ ਮਿਲਿਆ। ਹੁਣ ਸਾਰੇ ਜਾਣੇ ਮਲਕੀਤ ਤੇ ਸੰਤੋਖੀ ਨੂੰ ਮਿਲੇ ਤੇ ਹੌਲੀ-ਹੌਲੀ ਕਰਦੇ ਬਾਹਰ ਵੱਲ ਨੂੰ ਚਲੇ ਗਏ। ਆਂਢ ਗੁਆਂਢ ਸਾਰਾ ਹੀ ਬਾਹਰ ਖਲੋਤਾ ਹੋਇਆ ਸੀ, ਖੜਖੜ ਵੇਖ ਰਿਹਾ ਸੀ। ਬਿੱਟੂ ਕਾਰ ਵਿੱਚ ਬੈਠ ਗਿਆ, ਨਾਲ ਹੀ ਗੁੱਡੀ ਬਹਿ ਗਈ। ਬਾਕੀ ਵੀ ਕਾਰ ਵਿੱਚ ਬਹਿ ਗਏ। ਦੋ ਕਾਰਾਂ ਵਿੱਚ ਆਏ ਹੋਏ ਸਨ ਸਾਰੇ ਜਾਣੇ। ਹੌਲੀ-ਹੌਲੀ ਕਰਦੇ ਕਾਰਾਂ ਚੱਲ ਪਈਆਂ। ਗੁੱਡੀ ਕਾਰ ਵਿੱਚੋਂ ਹੀ ਪਿੱਛੇ ਮੁੜ ਕੇ ਵੇਖ ਰਹੀ ਸੀ ਤੇ ਅੱਖਾਂ ਵਿੱਚ ਹੰਝੂ ਲਏ ਹੋਏ ਸਨ। ਕੁੜੀ ਨੂੰ ਮੋਢੇ ਲਾਇਆ ਸੀ, ਉਹਨੂੰ ਥਪਕੀ ਦਿੰਦੀ ਹੋਈ ਐਦਾਂ ਲੱਗ ਰਿਹਾ ਸੀ ਖੁਦ ਨੂੰ ਵੀ ਦਿਲਾਸਾ ਦਿੰਦੀ ਪਈ ਸੀ। ਨਾਲ ਹੀ ਬੈਠੀ ਭੋਲੀ ਨੇ ਗੁੱਡੀ ਦੇ ਸਿਰ 'ਤੇ ਹੱਥ ਧਰਿਆ ਤੇ ਉਹਨੂੰ ਤਸੱਲੀ ਦਿੱਤੀ ਕਿ ਮੈਂ ਤੇਰੇ ਨਾਲ ਆਂ ਪੁੱਤ। ਹੁਣ ਹੌਲੀ-ਹੌਲੀ ਕਰਦੇ ਕਾਰਾਂ ਅੱਗੇ ਵਧਦੀਆਂ ਅੱਗੇ ਵਧਦੀਆਂ ਹੋਈਆਂ ਗਲੀ ਦੇ ਮੋੜ 'ਤੇ ਪਹੁੰਚ ਗਈਆਂ। ਮਗਰੋਂ ਕਦੋਂ ਕਾਰਾਂ ਮੋੜ ਕੱਟ ਗਈਆਂ ਪਤਾ ਹੀ ਨਹੀਂ ਲੱਗਿਆ। ਮਲਕੀਤ, ਸੰਤੋਖੀ, ਸ਼ਿੰਦਰੋ, ਗੁਰਜਸ ਦਰਾਂ ਵਿੱਚ ਹੀ ਖਲੋਤੇ ਰਹੇ, ਦੇਖ ਰਹੇ ਸਨ। ਸਾਰਿਆਂ ਦੇ ਜਾਣ ਮਗਰੋਂ ਆਂਢੀ ਗੁਆਂਢੀ ਕੋਲ ਆਏ, ਮਲਕੀਤ ਤੇ ਸੰਤੋਖੀ ਨੂੰ ਵਧਾਈਆਂ ਦੇਣ ਲੱਗੇ। ਦੋਹੇ ਜਾਣੇ ਨਮ ਅੱਖਾਂ ਕਰਕੇ ਹੱਥ ਜੋੜੀ ਖੜ੍ਹੇ ਸਨ। ਗਲੀ 'ਚ ਖਲੋਤੀਆਂ ਕੁਝ ਗੁਆਂਢਣਾਂ ਗੀਤ ਗਾਉਣ ਲੱਗੀਆਂ, ਧੀਆਂ ਰਾਣੀਆਂ, ਹਾਏ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਤੇ ਕਿੰਨਾ ਨੇ ਲੈ ਜਾਣੀਆਂ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।